ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਾਹਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਿਤਪਾਲ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵੈੜਾਂ ਤੁਹਾਨੂੰ ਦਿਖਾਉਣੀਆਂ ਤੇ ਦੋਵੇਂ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ, ਕਿਰਪਾ ਤੁਹਾਡੀ।
ਚਲੋ ਵਧੀਆ, ਕਿਰਪਾ ਚਾਹੀਦੀ। ਤੇ ਨਾਮ ਦੱਸ ਦੇ ਇੱਕ ਵਾਰੀ।
ਨਾਮ ਮੇਰਾ ਪ੍ਰਿਤਪਾਲ ਸਿੰਘ ਜੀ।
ਹਾਂਜੀ।
ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
ਫੋਨ ਨੰਬਰ ਜੀ 7710719475 ਜੀ।
ਠੀਕ ਹੈ।
ਹਾਂਜੀ।
ਤੇ ਅੱਜ ਦੋ ਹੀ ਹੈ ਫਿਰ?
ਦੋ ਹਰਪ੍ਰੀਤ ਭਾਜੀ, ਵੱਛੀਆਂ ਤੇ ਵੱਧ ਸੀ, ਫਿਰ ਦੇਤੀਆਂ ਰਾਤੀ ਤਿੰਨ।
ਠੀਕ ਹੈ, ਆਹ ਤੁਸੀਂ ਕਹਿੰਦੇ ਤਿੰਨ ਵਿਕ ਗਈਆਂ ਗੱਲ।
ਹਾਂਜੀ।
ਠੀਕ ਹੈ, ਤੇ ਚਲੋ ਫਿਰ ਸ਼ੁਰੂਆਤ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰ ਲਈਏ।
ਆਹ ਵੱਛੀ ਇਹਦੇ ਹਰਪ੍ਰੀਤ ਭਾਜੀ ਮਗਰ।
ਮਗਰ ਵੀ ਇਹਦੇ ਵੱਛੀ ਆ।
ਵੱਛੀ ਛਿੱਗੀ ਜੇ ਮੂੰਹ ਹਰਪ੍ਰੀਤ ਭਾਜੀ।
ਬਾਕੀ ਕਲਰ ਬੜਾ ਪਿਆਰਾ ਜਿਹੜਾ, ਬੋਡੀ ਦੀ ਸ਼ਾਈਨ ਜਿਹੜੀ।
ਕੋਈ ਨਿੰਦਣ ਵਾਲੀ ਵੈੜ ਵੇਖੋ ਵੀ ਹੈ ਹੀ ਨਹੀਂ, ਵੇਖੋ ਵੱਛੀ।
ਠੀਕ ਹੈ, ਸੂਆ ਕਿੰਨਵਾਂ ਜੀ ਇਹਦਾ?
ਪਹਿਲਾ, ਪਹਿਲਾ ਕੋਈ। ਅੱਛਾ। ਛਿੱਗੀ ਆ ਵੱਛੀ।
ਠੀਕ ਹੈ।
ਇਹੋ ਵੀ ਵੈੜ ਨੇ ਸਾਡੇ ਕੋਲ ਜੀ ਨਹੀਂ ਧਰਿਆ, ਪਰਸੋਂ ਦੀ ਆਈ ਆ।
ਠੀਕ ਆ।
ਉੱਥੇ ਆ ਚਾਰ ਚੂਰ ਖਾਂਦੀ ਆ ਤੇ ਖੁੱਲੀ ਰਹੀ ਵੱਛੀ।
ਠੀਕ ਆ।
ਕੋਈ ਰੱਸੀ ਕਲਿਆਰ ਦਾ ਨਿਸ਼ਾਨ ਹੋਊ, ਸਾਨੂੰ ਦੱਸ ਦੇ ਵੀ।
ਚੰਗੇ ਕੱਦ ਕਾਠ ਦੀ ਆ ਤੇ ਜਿਹੜੀ ਥਣ ਦਿਖਾ ਦਈਏ ਤੇ ਇੱਕ ਵਾਰੀ
ਵੱਡੀ ਵੱਛੀ ਹਰਪ੍ਰੀਤ ਭਾਜੀ ਕੋਈ। ਥਣ ਵਿਖਾਓ ਹਰਪ੍ਰੀਤ ਭਾਜੀ।
ਆਹ ਦੇਖ ਸਕਦੇ ਜੇ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ।
ਹਜੇ ਟਾਈਮ ਵੀ ਹਰਪ੍ਰੀਤ ਭਾਜੀ ਦੱਸ ਦਿੰਦੇ ਵੀਰਾਂ ਨੂੰ, 2 ਵੱਜ ਕੇ ਤੇ 8 ਮਿੰਟ ਹੋਏ ਜੀ।
ਆਹ ਦੇਖ ਸਕਦੇ, 2 ਵੱਜ ਕੇ 8 ਮਿੰਟ ਤੇ ਕਿੰਨਾ ਚਿਰ ਹੋ ਗਿਆ ਹੋਊਗਾ ਇਹਨੂੰ ਸੂਈ ਨੂੰ?
ਟਾਈਮ ਜੀ। ਇਹਨੂੰ ਹਰਪ੍ਰੀਤ ਭਾਜੀ ਕੋਈ 15-20 ਦਿਨਾਂ ਦੀ ਹੈਗੀ ਵੱਛੀ। ਵੱਛੀ ਵੀ ਬੜੀ ਮੋਟੀ ਹਰਪ੍ਰੀਤ ਭਾਜੀ।
ਵੱਛੀ ਵੀ ਸਾਂਭੀ ਕਿਸੇ ਨੇ ਚੰਗੀ।
ਵੱਛੀ ਵੀ ਕਿਸੇ ਨੇ ਚੰਗੀ ਸਾਂਭੀ।
ਠੀਕ ਆ।
ਕਿਆ ਵਧੀਆ ਰਖਾਇਆ।
ਤੇ ਕਿੰਨਾ ਦੁੱਧ ਤਿਆਰ ਜੀ ਇਹਦੇ ਕੋਲ?
ਹਰਪ੍ਰੀਤ ਭਾਜੀ 20 ਕਿਲੋ ਜੇ।
ਤਿਆਰ ਬਿਲਕੁਲ?
ਹਾਂਜੀ, ਤਿਆਰ, ਜਿੱਦਾਂ ਕੋਈ ਮਰਜ਼ੀ ਚਾਹੀਦਾ, 20 ਕਿਲੋ ਚਵਾ ਦਾਂਗੇ ਹਰਪ੍ਰੀਤ ਭਾਜੀ।
ਘਰੋਂ ਚਵਾ ਕੇ ਦੋਗੇ?
ਚਵਾ ਕੇ ਦਵਾਂਗੇ, ਮੂੰਹੋਂ ਛਿੱਗੀ ਵੱਛੀ ਹਰਪ੍ਰੀਤ, ਵੱਛੀ ਵੇਖੋ ਕੀ ਕੀ ਸ਼ਾਈਨਿੰਗ ਵੇਖੋ ਵੱਛੀ ਦੀ।
ਠੀਕ ਹੈ। ਹਾਂਜੀ। ਤੋਰੋ ਹਾਂ ਇੱਕ ਵਾਰੀ ਇਹਨੂੰ ਫਿਰ। 20 ਲੀਟਰ ਦੁੱਧ ਜਿਹੜਾ ਇਹਦੇ ਕੋਲ ਤਿਆਰ ਦੱਸਦੇ ਆ।
ਦੁੱਧ ਵੱਧ ਚੋ ਕੇ ਲਿਆਂਦਾ, ਪਰ ਹੁਣ ਥੋੜਾ ਨਾ।
ਬਾਕੀ ਕਾਫੀ ਖੂਬਸੂਰਤ ਆ ਜਿਹੜੀ। ਪਹਿਲਾ ਹੀ ਸੂਆ ਤੇ ਦੁੱਧ ਜਿਹੜਾ ਕਹਿੰਦੇ ਕਿ 20 ਲੀਟਰ ਤਿਆਰ ਆ ਮੌਕੇ ਤੇ।
ਵੱਡੀ ਵੱਛੀ ਹਰਪ੍ਰੀਤ ਭਾਜੀ, ਵੱਛੀ ਦਾ ਕੋਈ ਅੰਤ ਬੰਨਾ ਥੋੜੀ ਹੈ। ਇਹੋ ਜਿਹੀਆਂ ਵੱਛੀਆਂ ਘਰ ਘਰ ਜੰਮਦੀਆਂ।
ਲੈ ਜਾਓ ਜੀ।
ਬਸ ਇਹ ਤੁਰਦੀ ਏਦਾਂ ਹੀ, ਰੱਸੀ ਨਹੀਂ ਪਾਈ ਆ, ਨਾ ਮੂੰਹ ਦੇ ਨਿਸ਼ਾਨ ਜੇ ਤੇ ਨਾ ਪਿੱਛੇ ਜੇ ਗੱਲ ਜੀ।
ਠੀਕ ਹੈ ਜੀ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਤੇ ਇਹੋ ਜਿਹੀਆਂ ਵੱਛੀਆਂ ਦਾ ਹਰਪ੍ਰੀਤ ਭਾਜੀ ਲੋਕੀ 1.20, 1.30 ਕਰਦੇ, ਪਰ ਆਪਾਂ ਨਹੀਂ ਓਨਾ ਕਰਨਾ ਵੱਛੀ ਦਾ ਮੁੱਲ। ਅੱਛਾ। ਛੋਟੇ ਜਿਹੇ ਮੁਨਾਫੇ ਤੇ ਵੱਛੀ ਦੇ ਦੇਣੀ ਆਪਾਂ।
ਠੀਕ ਆ।
ਵੱਛੀ ਦਾ ਹਰਪ੍ਰੀਤ ਭਾਜੀ ਮੁੱਲ ਲੱਖ ਕਰ ਲਈਏ, 90 ਕਰ ਲਈਏ।
ਹਾਂਜੀ।
85,000 ਦੀ ਵੱਛੀ ਦੇ ਦਾਂਗੇ।
85,000 ਦੀ।
ਦੇ ਦਾਂਗੇ, 20 ਕਿਲੋ ਚਵਾ ਕੇ ਦਵਾਂਗੇ, ਠੰਡੀ ਧੀਰੀ ਹਰਪ੍ਰੀਤ ਭਾਜੀ, ਏਦਾਂ ਹੀ ਹੱਥ ਫਿਰੀ ਜਾਓ।
ਠੀਕ ਆ।
ਤੇ ਰੱਸੀ ਪਾੜਾ ਨਹੀਂ ਕੋਈ ਵੀ ਪਾਉਣਾ।
ਮਾਣ ਤਾਨ ਹੋਰ ਕਰ ਦੇਣਾ ਮੌਕੇ ਤੇ।
ਕਰ ਦਾਂਗੇ ਹਰਪ੍ਰੀਤ ਭਾਜੀ, ਕੋਈ ਫੋਨ ਲਾਵੇ, ਵੱਛੀ ਵੱਲ ਝਾਤੀ ਮਾਰ ਕੇ ਲਾਵੇ ਕੋਈ ਮੇਰਾ ਵੀਰ।
ਠੀਕ ਆ।
ਹਾਂਜੀ, ਮਾਣ ਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਖੁੱਲਾ ਹੀ ਮਾਣ ਤਾਨ ਕਰ ਦੋਗੇ?
ਖੁੱਲਾ ਖੁੱਲਾ ਹੀ ਹਰਪ੍ਰੀਤ ਭਾਜੀ, ਖੁੱਲੇ ਮਾਣ ਤਾਨ ਹੋਣੇ ਆ।
ਠੀਕ ਆ।
ਨਹੀਂ ਕਰਨਾ ਕੰਮ।
ਬਾਕੀ ਚਿਹਰਾ ਇਹਦਾ ਦੇਖ ਸਕਦੇ ਜੀ। ਬਾਕੀ ਮਗਰ ਵੀ ਵੱਛੀ ਆ ਤੇ ਦੁੱਧ ਦੀ ਤੁਸੀਂ ਚਵਾਈ ਆਪ ਕਰਕੇ ਖੜਨੀ ਦੋ ਟਾਈਮ।
ਇਹ ਟਾਈਮ ਵੇਖੋ ਵੱਛੀ ਦੀ।
ਠੀਕ ਹੈ। ਤੇ ਹੁਣ ਇੱਕ ਦੂਸਰੇ ਨੰਬਰ ਤੇ ਜਰਸੀ ਜੇ।
ਜਰਸੀ ਹਰਪ੍ਰੀਤ ਭਾਜੀ, ਝੁੰਗੀ ਜੇ।
ਇਹ ਸਿੰਗਾਂ ਤੇ ਝੁੰਗੀ ਆ।
ਹਾਂਜੀ, ਸੂਆ ਦੂਜਾ ਜੇ ਤੇ ਦੁੱਧ ਹੈਗਾ ਹਰਪ੍ਰੀਤ ਭਾਜੀ ਇਹਦੇ ਕੋਲ 12 ਕਿਲੋ ਜੇ ਪੱਕਾ ਜਿਹੜਾ ਨੈਟ।
ਕਿੰਨੇ ਦਿਨ ਹੋਏ ਇਹਨੂੰ ਸੂਈ ਨੂੰ?
ਇਹਨੂੰ ਹਰਪ੍ਰੀਤ ਭਾਜੀ 15-20 ਦਿਨ ਹੋ ਗਏ, ਵੱਛਾ ਜੇ ਮਗਰ।
ਤੋਰੋ ਹਾਂ ਇੱਕ ਵਾਰੀ ਇਹਨੂੰ, ਪਹਿਲਾਂ ਤੋਰ ਕੇ ਦਿਖਾ ਦਈਏ, ਫੇਰ ਹੀ ਇਹਦੀ ਡਿਟੇਲ ਆਪਾਂ ਦੱਸਦੇ ਹਾਂ।
ਜਰਸੀ ਹਰਪ੍ਰੀਤ ਭਾਜੀ ਝੁੰਗੀ। ਥਣ ਵੇਖੋ ਹਰਪ੍ਰੀਤ ਭਾਜੀ, ਮਈਆਂ ਵਾਲਾ ਥਣ ਲੱਗਾ ਹੈ।
ਤੇ ਥਣ ਵੀ ਚੰਗਾ ਲੱਗਾ ਇਹਦੇ ਕੋਲ।
ਥਣ ਵਿਖਾਵਾ ਹਰਪ੍ਰੀਤ ਭਾਜੀ, ਵੇਖੋ ਮਈਆਂ ਨਾਲ ਦਾ ਥਣ ਲੱਗਾ।
ਤੇ ਆਹ ਬੱਚਾ ਮਗਰ ਵੱਛਾ ਜੇ ਇਹਦੇ?
ਵੱਛਾ ਜੀ ਹਰਪ੍ਰੀਤ ਭਾਜੀ ਮਗਰ।
ਤੇ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ ਵਾ। ਤੇ ਇਹਦੇ ਕੋਲ ਕਿੰਨਾ ਪੱਕਾ ਦੁੱਧ ਤਿਆਰ ਹੈ ਜਿਹੜਾ?
12 ਕਿਲੋ ਹਰਪ੍ਰੀਤ ਭਾਜੀ ਪੱਕਾ ਵਾ। ਤਿਆਰ, ਤਿਆਰ। ਫਿਰ ਭਾਜੀ ਦੁੱਧ ਵੀ ਮਈਆਂ ਦੇ ਦੁੱਧ ਨਾਲ ਦਾ, ਚਿੱਟਾ ਦੁੱਧ।
ਇਹਦਾ ਮੁੱਲ?
ਮੁੱਲ ਇਹਦਾ ਹਰਪ੍ਰੀਤ ਭਾਜੀ ਭਾਵੇਂ 35 ਕਰ ਲਈਏ, 32 ਕਰ ਲਈਏ, 28,000 ਚੋਂ ਮਾਣ ਤਾਣ ਕਰ ਦਾਂਗੇ।
ਅੱਛਾ।
26,000 ਦੀ ਜੈਸ ਨਾ ਹੋਣੀ, ਛੋਟ ਕਰਾਂਗੇ 200 ਰੁਪਈਆ।
ਤੇ ਦੁੱਧ 12 ਲੀਟਰ ਚਵਾ
12 ਕਿਲੋ ਚਵਾ ਕੇ ਜਿੱਦਾਂ ਮਰਜ਼ੀ ਚੋਈਗਾ, ਦੁੱਧ ਦਾ ਨੀ ਝੂਠ ਹੈ, ਜਿੱਦਾਂ ਮਰਜ਼ੀ ਚੋਈ ਜਾਏ।
ਠੀਕ ਹੈ।
ਭਾਂਡਾ ਵਿਖਾ ਦਿਓ।
ਠੰਡੀ ਧੀਰੀ ਉਸ ਤਰ੍ਹਾਂ?
ਠੰਡੀ ਧੀਰੀ ਹਰਪ੍ਰੀਤ ਭਾਜੀ, ਆ ਲਓ ਜਿੱਦਾਂ ਮਰਜ਼ੀ ਫੇਰੀ ਜਾਓ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਬਸ ਇਹੋ ਬੇਨਤੀ ਵੀਰ ਜੀ, ਸੂਈਆਂ ਸਵਾਈਆਂ ਇੱਥੇ ਆਓ, ਆਪਣੀਆਂ ਚੈੱਕ ਪਾਸ ਕਰਕੇ ਖੜੋ, ਚਵਾਈ ਕਰਕੇ ਖੜੋ, ਦੋਵੇਂ ਤਸੱਲੀ ਕਰਕੇ ਖੜੋ।
ਤਸੱਲੀ ਕਰਕੇ ਖੜੋ, ਹਨਾ? ਠੀਕ ਹੈ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝ ਨਾਲ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੇ ਤੇ ਆਪਣੀ ਤਸੱਲੀ ਕਰਕੇ ਖੜੇ। ਪੈਸੇ ਤੁਸੀਂ ਖਰਚਣੇ ਆ, ਜ਼ਿੰਮੇਵਾਰੀ ਵੀ ਤੁਹਾਡੀ ਬਣਦੀ ਹੈ ਆਪਣੀ ਤਸੱਲੀ ਕਰਕੇ ਖੜਨ ਦੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।